The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਬਚਤ ਭਵਨ ਦੇ ਵਿੱਚ ਮੌਜੂਦ ਆ, ਜਿੱਥੇ ਲੁਧਿਆਣਾ ਦੇ ਮਾਨਯੋਗ DC ਹਿਮਾਂਸ਼ੂ ਜੈਨ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੀਏਯੂ ਦੇ ਜਿਹੜਾ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਆ, ਉਸ ਦੇ ਵਿੱਚ NGOs ਦਾ ਇੱਕ ਵੱਡਾ ਐਕਸਪੋ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਨਾ ਸਿਰਫ ਲੁਧਿਆਣਾ ਸਗੋਂ ਪੂਰੇ ਪੰਜਾਬ ਦੇ ਐਨਜੀਓ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹ ਸਾਰੇ ਇੱਕੋ ਪਲੇਟਫਾਰਮ ਤੇ ਇਕੱਠੇ ਹੋਣ ਕੇ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹ ਲੋਕਾਂ ਨੂੰ ਦਿਖਾਉਂਦੇ ਹੋਏ ਨਜ਼ਰ ਆਉਣਗੇ। ਪਿੱਛੇ ਤੁਸੀਂ ਜੇਕਰ ਦੇਖੋ ਤਾਂ ਤੁਹਾਨੂੰ ਨਜ਼ਰ ਆਏਗਾ ਪੰਜਾਬ ਐਨਜੀਓ ਐਕਸਪੋ ਦੋ ਹਜ਼ਾਰ ਛੱਬੀ, ਜੋ ਕਿ ਇਕੱਤੀ ਜਨਵਰੀ ਤੋਂ ਲੈ ਕੇ ਇੱਕ ਫਰਵਰੀ ਤੱਕ ਤੇ ਪੀਏਯੂ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਨਾ ਸਿਰਫ NGOs ਨੂੰ ਫਾਇਦਾ ਮਿਲੇਗਾ, ਸਗੋਂ ਜਿਹੜੇ ਆਮ ਲੋਕ ਨੇ ਉਹਨਾਂ ਤੱਕ ਵੀ ਜਿਹੜੀ ਜਾਣਕਾਰੀ ਆ ਉਹ ਚੰਗੇ ਤਰੀਕੇ ਦੇ ਨਾਲ ਪਹੁੰਚੇਗੀ ਕਿ ਕਿਹੜੀ ਐਨਜੀਓ ਕਿਸ ਖੇਤਰ ਦੇ ਵਿੱਚ ਕੰਮ ਕਰ ਰਹੀ ਹੈ ਤੇ ਲੋਕ ਉਹਨਾਂ ਨਾਲ ਜਿਹੜਾ ਕਨੈਕਟ ਕਰ ਸਕਦੇ। ਇਸ ਮੌਕੇ ਲੁਧਿਆਣਾ ਦੇ ਮਾਨਯੋਗ DC ਅਤੇ ਹੋਰ ਲੋਕਾਂ ਦਾ ਕੀ ਕੁਝ ਕਹਿਣਾ ਸੀ, ਇੱਕ ਵਾਰ ਤੁਸੀਂ ਵੀ ਸੁਣੋ। ਸਰ, ਪੰਜਾਬ ਐਨਜੀਓ ਐਕਸਪੋ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋਈ ਹੈ।
ਇੱਕ ਬਹੁਤ ਹੀ ਅੱਛਾ ਉਪਰਾਲਾ ਹੈ, ਸਿਟੀ ਨੀਡਸ ਵੱਲੋਂ ਇਹ ਕੀਤਾ ਜਾ ਰਿਹਾ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਪੂਰੀ ਸਪੋਰਟ ਦੇ ਰਹੇ ਹਾਂ ਔਰ ਪੀਏਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੀਤਾ ਜਾ ਰਿਹਾ। ਇਕੱਤੀ ਜਨਵਰੀ ਔਰ ਇੱਕ ਫਰਵਰੀ ਨੂੰ ਇਹ ਇਵੈਂਟ ਹੋਏਗਾ।
ਤਕਰੀਬਨ ਸਰ ਕਿੰਨੇ ਐਨਜੀਓ ਜਿਹੜੇ ਨੇ ਪਾਰਟਿਸਿਪੇਟ?
ਤਕਰੀਬਨ ਲਗਭਗ ਅਸੀਂ ਸੌ NGOs ਜਿਹੜੇ ਹੈਗੇ ਫੁੱਲ ਆਲ ਅਕ੍ਰੋਸ ਪੰਜਾਬ, ਅਸੀਂ ਉਹਨਾਂ ਨੂੰ ਇਨਵਾਈਟ ਕਰਾਂਗੇ।
ਲੱਗਦਾ ਵੀ ਪੰਜਾਬ ਦੀ ਤਰੱਕੀ 'ਚ, ਲੁਧਿਆਣਾ ਸ਼ਹਿਰ ਦੀ ਤਰੱਕੀ ਦੇ ਵਿੱਚ ਜਿਹੜੇ ਐਨਜੀਓ ਨੇ ਉਹ ਵੀ ਆਪਣਾ ਯੋਗਦਾਨ ਦੇ ਸਕਦੇ?
ਨਹੀਂ, ਬਿਲਕੁਲ। ਦੇਖੋ, NGOs ਦਾ ਇੱਕ ਆਪਣਾ ਇੱਕ ਅਰੀਨਾ ਹੁੰਦਾ ਹੈ, ਐਨਜੀਓ ਦਾ ਆਪਣਾ ਇੱਕ ਡੋਮੇਨ ਹੁੰਦਾ, ਉਹਦੇ ਵਿੱਚ ਉਹ ਬਹੁਤ ਅੱਛਾ ਕੰਮ ਕਰਦੇ ਆ। ਫੋਰ ਐਗਜ਼ਾਮਪਲ, ਪਿਛਲੇ ਦਿਨੀ ਤੁਸੀਂ ਦੇਖਿਆ ਹੋਗਾ ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਅ, ਆਈ ਸੀ ਕੁਝ ਜ਼ਿਲ੍ਹਿਆਂ ਦੇ ਵਿੱਚ, ਤਾਂ ਬਹੁਤ ਸਾਰੀ NGOs ਅੱਗੇ ਆਈ, ਉਹਨਾਂ ਨੇ ਲੋਕਾਂ ਤੱਕ ਅ, ਰਾਸ਼ਨ, ਅ, ਖਾਣਾ, ਇਹ ਸਭ ਸਪਲਾਈ ਕੀਤਾ, ਮੈਡੀਸਿਨ ਸਪਲਾਈ ਕੀਤੀ ਹੈ। ਤੇ ਅਸੀਂ ਮੈਨੂੰ ਲੱਗਦਾ ਜਦੋਂ ਉਹਨੂੰ ਇੱਕ ਫਾਰਮਲ ਤਰੀਕੇ ਨਾਲ ਚੈਨਲਾਈਜ਼ ਕੀਤਾ ਜਾਊਗਾ, ਲੋਕਾਂ ਨਾਲ ਕਨੈਕਟ ਕੀਤਾ ਜਾਊਗਾ, ਤਾਂ ਉਹਦਾ ਹੋਰ ਵਧੀਆ ਫਾਇਦਾ ਹੋਏਗਾ।
ਸਰ, ਸਿਟੀ ਨੀਡਸ ਦੇ ਵੱਲੋਂ ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਿਟੀ ਨੀਡਸ ਵੱਲੋਂ ਤਾਂ ਉਪਰਾਲਾ ਅਸੀਂ ਆਲਰੇਡੀ ਕਰਦੇ ਰਹਿੰਦੇ ਆ ਤੇ ਜਿੰਨੀਆਂ ਲੁਧਿਆਣੇ ਦੀਆਂ NGOs ਆ, ਇਸ ਪਲੇਟਫਾਰਮ ਤੇ ਅਸੀਂ ਇਕੱਠੀਆਂ ਰੱਖਦੇ ਆ, ਬਟ ਮਾਨਯੋਗ DC ਸਾਹਿਬ ਨੇ ਇਹਦੇ ਨਾਲ ਕਲੱਬ ਕਰਕੇ, ਐਡਮਿਨਿਸਟ੍ਰੇਸ਼ਨ ਨੂੰ ਜੋੜ ਕੇ ਇੱਕ ਬਹੁਤ ਵੱਡਾ ਬਣਾਤਾ ਇਹਨੂੰ ਔਰ ਇਹ ਅਸੀਂ ਧੰਨਵਾਦ ਕਰਦੇ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਤੇ ਇਹ ਇੱਕ ਬਹੁਤ ਵਧੀਆ ਪੁਲ ਦਾ ਕੰਮ ਕਰੇਗੀ ਸੀਐਸਆਰ ਦੇ, NGOs ਦੇ ਤੇ ਪਬਲਿਕ ਦੇ ਵਿੱਚ।
ਅਤੇ ਇੱਕ ਜਿਹੜੀ ਛੋਟੀ ਜਿਹੀ ਸ਼ੁਰੂਆਤ ਹੋਈ ਸੀ, ਉਹ ਕਾਰਵਾਂ ਜਿਹੜਾ ਲਗਾਤਾਰ ਵੱਧਦਾ ਹੀ ਜਾ ਰਿਹਾ।
ਦੇਖੋ, ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਔਰ ਉਸ ਚੰਗੇ ਕੰਮ ਦੀ ਤੁਹਾਡੀ ਨੀਤ ਸਾਫ਼ ਆ ਤੇ ਸਾਰੇ ਸਾਥ ਦਿੰਦੇ ਆ। ਜਿੱਦਾਂ ਤੁਸੀਂ ਲੋਕਾਂ ਨੇ ਸਾਡਾ ਬਹੁਤ ਸਾਥ ਦਿੱਤਾ, ਅਸੀਂ ਜਦੋਂ ਵੀ ਕੋਈ ਇਵੈਂਟ ਸਿਟੀ ਨੀਡਸ ਵੱਲੋਂ ਕਰਦੇ ਆ, ਚਾਹੇ ਟਰੀ ਏਟੀਐਮ ਆ ਜਾਂ ਅਸੀਂ ਦਾਨ ਉਤਸਵ ਕਰਦੇ ਆ ਜਾਂ ਕੋਈ ਹੋਰ ਕਰਦੇ ਆ, ਤਾਂ ਤੁਸੀਂ ਉਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਉਹ ਜਦੋਂ ਲੋਕਾਂ ਤੱਕ ਪਹੁੰਚਦਾ, ਲੋਕ ਵਿਸ਼ਵਾਸ ਲੋਕਾਂ 'ਚ ਬਣਦਾ ਤੇ ਕਾਰਵਾਂ ਵੱਡਾ ਹੋ ਹੀ ਜਾਂਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਪਲੀਜ਼ ਇਸ ਐਕਸਪੋ 'ਚ ਆਓ, ਇਹਦਾ ਪਾਰਟ ਬਣੋ। ਜਿੱਦਾਂ ਅਸੀਂ ਦੂਜੀਆਂ ਐਗਜ਼ੀਬਿਸ਼ਨਸ ਦੇਖਦੇ ਆ, ਇਹਨੂੰ ਦੇਖੋ। ਇਹ ਸਾਡੇ ਸਮਾਜ ਦੇ ਭਲੇ ਲਈ ਆ, ਇਹ ਸਾਡੇ ਵਾਤਾਵਰਣ ਦੇ ਭਲੇ ਲਈ ਜੋ ਲੋਕ ਕੰਮ ਕਰਦੇ ਆ, ਇਹ ਉਹਨਾਂ ਦੀ ਐਕਸਪੋ ਆ, ਸਾਥ ਦਿਓ। Thank you.